ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਆ ਗਏ ਪਿੰਡ, ਚਿੰਬੜਿਆਂ ਕਟਰਾਂ ਨੂੰ। ਇਹ ਸਾਡਾ ਵੱਡਾ ਫੋਰਮੈਨ ਤੇ ਆਪਣੀਆਂ ਮਸ਼ੀਨਾਂ ਵੀ ਕੱਢ ਲਏ, ਇਹਦਾ ਵੀ ਕਟਰ ਦਾ ਕੰਮ ਨਿਬੇੜਦੇ ਆ ਮਾੜਾ ਮੋਟਾ ਜਿਹੜਾ ਹੈਗਾ। ਲਓ ਜੀ, ਉੱਧਰ ਲੱਗ ਗਈ ਏ ਐਸ ਵੀ ਖੁੱਲ੍ਹ ਗਈ, ਹਿੰਦ ਦਾ ਹੋਇਆ ਹੋਇਆ ਕੰਮ ਮਾੜਾ ਮੋਟਾ ਰਹਿੰਦਾ ਉਹਦਾ, ਇਹਦਾ ਕਰਨਾ। ਇੱਕ ਤਾਂ ਇਹਦੇ ਪਤਾ ਨਹੀਂ ਕੀ ਹਿਸਾਬ ਨਾਲ ਅਠਾਰਾਂ ਦੰਦਿਆਂ, ਵੀਹ ਦੰਦਿਆਂ ਦੀ, ਉਹ ਚਾਲੀ ਦੀ ਕਣਕ 'ਚ ਇਹ ਕੀ ਸਵਾਹ ਕਰਦੀ ਹੈ, ਔ ਔਗਰੇ ਚੂਰਾ ਕਰ ਦਿੰਦਾ ਹੋਊ ਇਹਦਾ। ਇਹਨੂੰ ਮਾਰਦੇ ਆ ਮੁੱਦਾ ਤੇ ਪੱਟਦੇ ਆ। ਇੱਕ ਇਹ ਪੱਟਿਆ ਹੋਇਆ, ਇਹਦੀ ਆ ਰਹੀ ਆ ਚਾਦਰ ਚੂਦਰ। ਇਹ ਮੂੰਗੀ ਤੋਂ ਬਾਅਦ ਜੱਗੀ ਨੇ ਸਫਾਈ ਸਫੂਈ ਕਰਨ ਦਾ ਟਾਈਮ ਨਹੀਂ ਲੱਗਿਆ, ਮੂੰਗੀ ਦਾ ਕੁੱਤਾ ਕੰਮ ਹੈ। ਲਓ ਜੀ, ਇੱਧਰੋਂ ਇਹਦਾ ਸਾਰਾ ਵੈਸੇ ਓਕੇ ਆ ਕੰਮ, ਹੋਰ ਕੁਛ ਨਹੀਂ। ਇੱਕ ਕੱਲੀਆਂ ਆਰਮ ਵਾਲੀਆਂ ਪੱਤੀਆਂ ਜੀਆਂ ਦਾ ਉਹ ਹੈ, ਉਹ ਦੇਖਾਂਗੇ ਕੱਲ੍ਹ ਨੂੰ ਜਾਂ ਅੱਜ ਗੇੜਾ ਲੱਗਿਆ ਤਾਂ ਉਹ ਨਵੀਆਂ ਪਾਉਣੀਆਂ ਨੇ। ਇਹ ਬਦਲੀ ਹੋਈ ਹੈ ਹੁਣ, ਇਹ ਪੈਕਿੰਗ ਦੇ ਕੇ ਬਰਾਬਰ ਕਰੀ ਹੋਈ ਹੈ। ਇਹ ਗੇੜਾ ਲੱਗਿਆ ਨਵੇਂ ਮਾਡਲ ਦੀਆਂ ਪਾ ਦਾਂਗੇ ਪਲੇਟਾਂ। ਇੱਕ ਇਹਦਾ ਪੰਪ ਦਾ ਜਿਹੜਾ ਕੁੱਜਾ ਜਿਹਾ ਹੁੰਦਾ ਮੂਹਰੇ ਐਲੂਮੀਨੀਅਮ ਜਿਹਦਾ, ਉਹ ਖਰਾਬ ਹੈ, ਟਾਈਮ ਨਹੀਂ ਇੱਕ ਥਾਂ 'ਤੇ ਖੜ੍ਹਦਾ ਇਹਦਾ, ਕਦੇ ਐਡਵਾਂਸ ਹੋ ਜਾਂਦਾ, ਕਦੇ ਰਿਟਾਇਰ ਹੋ ਜਾਂਦਾ। ਬਾਕੀ ਓਕੇ ਆ ਇਹ, ਉਹਦੇ ਕਰਕੇ ਅੱਜ ਟਾਈਮ ਬਹੁਤ ਲੱਗ ਗਿਆ, ਸਟਾਰਟ ਬਹੁਤ ਔਖੀ ਹੋਈ ਹੈ। ਇੱਕ ਸੀਪ ਟੁੱਟੀ ਹੋਈ ਸੀ ਇਹਦੀ, ਜੋ ਨਾਲ ਜਿਹੜੀ ਆਈ ਆ ਉਹ ਨਵੀਂ ਪਾ ਦਾਂਗੇ। ਇਹਦੇ ਵੀ ਆ ਫੱਟੀਆਂ ਕੱਢਣੀਆਂ ਨੇ, ਪਾਈਪ ਪਾਉਣਾ ਵਿੱਚ। ਹੋਰ ਇੱਧਰੋਂ ਇਹਦਾ ਕੁਛ ਨਹੀਂ ਹੈ, ਗਰੀਸ ਗੱਪਾ ਹੋਇਆ ਹੋਇਆ ਇਹਨੂੰ, ਥ੍ਰੈਸ਼ਰ ਥ੍ਰੈਸ਼ਰ ਬਦਲਣਾ ਇਹਦਾ। ਟਾਈਮ ਘੱਟ ਹੈ, ਲਾਉਣੀ ਤਾਂ ਉਹਦੀ ਗੋਲਾ ਵੀ ਲਾਉਣਾ ਸੀ ਉਹਦਾ, ਅਤੇ ਛਤਰੀ ਦਾ ਦੇਖਾਂਗੇ ਜੇ ਹੋਈ ਮਾੜੀ ਮੋਟੀ ਛਤਰੀ ਖਰੀ ਹੋਈ ਹੈ, ਇਹਨੂੰ ਵੱਢ ਕੇ ਛੋਟੀ ਕਰ ਦਾਂਗੇ ਹਿੰਦ ਨਾਲ ਦੀ।
ਹੁਣ ਵਿੱਚ ਬੰਦਿਆਂ 'ਚ ਨਾ ਮਤਲਬ ਹਉਮੈ ਵਾਲੀ ਗੱਲ ਹੁੰਦੀ ਹੈ, ਘਮੰਡ ਹੁੰਦਾ ਨਾ ਜੀ, ਪੁਰਾਣਾ ਮਾਡਲ ਹੈ ਜੀ, ਵੀ ਨਵਾਂ ਕਿਹੜਾ ਆਪਦੇ ਆਪ ਚੱਲ ਪਊ। ਆਹ ਜਿਹੜੀਆਂ ਹੁਣ ਨਵੀਆਂ ਨਵੀਆਂ ਨਿਕਲਦੀਆਂ ਨੇ ਜਿੰਨੀਆਂ, ਨਾ ਕੋਈ ਮੁੜ ਕੇ ਕੰਪਲੇਂਟਾਂ ਦੇ ਫੋਨ ਚੱਕਦਾ, ਨਾ ਉਹ ਚੱਲਦੀਆਂ ਨੇ। ਸਭ ਤੋਂ ਵੱਧ ਬ੍ਰਾਂਡਾਂ ਦੇ ਫੋਨ ਹੁੰਦੇ ਨੇ ਵੀ ਦਾਣੇ ਮਾਰਨੋਂ ਨਹੀਂ ਹਟਦੀ। ਮਾਡਲ ਅਤੇ ਮਾਰਕਾ ਮੈਟਰ ਨਹੀਂ ਕਰਦਾ ਹੁੰਦਾ ਹੈ ਨਾ, ਬੰਦੇ ਦਾ ਕੰਮ ਕਰਦਾ। ਹੁਣ ਚੰਗੀਆਂ ਤੋਂ ਚੰਗੀਆਂ ਮਸ਼ੀਨਾਂ ਬੰਦਿਆਂ ਦੇ ਕਰਕੇ ਵਿਕ ਗਈਆਂ। ਅਤੇ ਇਹਦੇ ਕਟਰ ਦਾ ਵੀ ਦੇਖਾਂਗੇ ਹੁਣ, ਚਾਦਰ ਚੂਦਰਾ ਦਾ ਟਾਈਮ ਹੈ ਨਹੀਂ, ਉਹਦੇ ਉੱਤੇ ਪੱਚ ਜੇ ਲਾ ਦਾਂਗੇ, ਗਾਹਾਂ ਦੇਖਾਂਗੇ ਖੁੱਲ੍ਹੇ ਟਾਈਮ 'ਚ। ਇੱਕ ਮੇਰਾ ਵੀਰ ਹੁਣ ਜਿਹਦੇ ਕੋਲ ਵੀ ਜਾਣਾ ਹੈ, ਅਸੀਂ ਨੇ ਜਾਣਾ ਮੰਨ ਲਓ, ਇਹ ਨਾ ਕਿਹੋ ਵੀ ਫੁੱਲ ਰਿਪੇਅਰ ਕਰਨੀ ਹੈ ਵੀ ਦੋ ਦਿਨ ਰਹਿ ਜਾਓ, ਬਸ ਘੰਟਿਆਂ ਦੇ ਹਿਸਾਬ ਨਾਲ ਆਵਾਂਗੇ, ਆਪਦਾ ਕੰਮ ਤਿਆਰ ਰੱਖਿਓ। ਵੀ ਨਹੀਂ ਆਪਣੇ ਜਮੀ ਹੱਥ ਖੜ੍ਹੇ ਨੇ, ਨਹੀਂ ਆਪਾਂ ਜਮੀ ਨਹੀਂ ਆਉਣਾ। ਇਹ ਗੱਲ ਵੀ ਵੀਰ ਬਣ ਕੇ ਜ਼ਰੂਰ ਨੋਟ ਕਰ ਲਿਓ। ਇਹ ਇਹਦੀ ਆ ਪੱਤੀ ਨਾਲ ਦੀ ਆ, ਪਰਲੀ ਬਦਲੀ ਹੋਈ ਆ, ਉਹ ਬਦਲਣ ਕਰਕੇ ਫਰਕ ਪੈ ਗਿਆ ਸੂਤਾਂ ਦੇ ਵਿੱਚ। ਇਹਦਾ ਚੈਨ ਚੂਨ ਤਾਂ ਲਾਇਆ ਇਹਦੇ ਵੀ ਚੱਲ ਹੌਲਾ ਹੋ ਜਾਂਦਾ, ਵੀ ਬਿੰਦ 'ਚ ਨਿਕਲ ਜੂਗੀ, ਵੀ ਫੀਡਰ ਫੂਡਰ ਨੂੰ ਲੈ ਜੂਗਾ। ਇਹਦਾ ਚੱਲ ਜੱਗੀ ਦਾ ਸਟੈਂਡ ਬਣਾਇਆ ਹੋਇਆ ਵੈਸੇ ਤਾਂ ਇੱਦਾਂ ਆਹ ਨਟ ਲੱਗ ਜਾਂਦੇ ਨੇ, ਜਿੰਨੀ ਉੱਚੀ ਨੀਵੀਂ ਐਡਜਸਟਮੈਂਟ ਕਰਨੀ ਆ ਉਹ ਲੱਗ ਜਾਂਦੀ ਹੈ, ਅਤੇ ਇੱਧਰ ਗੁੱਲੀਆਂ ਪੈ ਜਾਂਦੀਆਂ ਨੇ। ਇਹ ਸੌ ਸੌਖਾ ਤਰੀਕਾ। ਮਤਲਬ ਜੇ ਇਹਦੇ ਟਾਇਰ ਵੱਡੇ ਹੁੰਦੇ ਫਿਰ ਬਹੁਤਾ ਨਜ਼ਾਰਾ ਸੀ। ਹੁਣ ਜਿਵੇਂ ਕੱਚਾ ਥਾਂ ਇਹ ਖੁੱਭ ਜਾਂਦੇ ਨੇ, ਫਿਰ ਇਹ ਤੁਰਦਾ ਨਹੀਂ। ਦੋ ਹਜ਼ਾਰ ਸਤਾਰਾਂ ਅਠਾਰਾਂ ਵਾਲੀ ਫੀਲਿੰਗ ਟਾਈਮ ਯਾਦ ਆ ਗਿਆ, ਜਦੋਂ ਇਹ ਕੁਛ ਛੱਡ ਕੇ ਬਾਹਰ ਗਏ ਤੇ ਉਦੋਂ ਵੀ ਇੱਥੇ ਹੀ ਰੌਣਕਾਂ ਲੱਗੀਆਂ ਹੁੰਦੀਆਂ ਤੀਆਂ। ਚਲੋ ਕੋਈ ਨਹੀਂ, ਜੋ ਹੁੰਦਾ ਚੰਗੇ ਨੂੰ ਹੁੰਦਾ। ਜਿਹੜਾ ਇੰਨੀ ਦੁਨੀਆ ਨਾਲ ਜੁੜਨਾ ਸੀ, ਕੀ ਪਤਾ ਰੱਬ ਕਿਸੇ ਗੱਲ ਨੂੰ ਮੋੜ ਕੇ ਲਿਆਇਆ। ਇਹ ਟੈਫੇ ਤੀਹ। ਇੱਕ ਆਪਣਾ ਇਹਦਾ ਮਲਕੀਤ ਦਾ ਚੇਂਜਰ ਆਊਟ ਹੈ, ਮਤਲਬ ਟੇਢਾ ਖੜਦਾ, ਇੱਧਰੋਂ ਬੈਲਟ ਨਾਲ ਨਹੀਂ ਲੱਗ ਰਹੀ, ਇੱਧਰੋਂ ਨਾਲ ਲੱਗੀ ਖੜੀ ਹੈ। ਐ ਸਲੋਟ ਹੈ ਇਹ, ਐ ਸਲੋਟ ਬੈਲਟ ਖਾਂਦਾ ਇਹ ਅੰਦਰਲੀ। ਇਹਨੂੰ ਵੀ ਸਿੱਧਾ ਕਰਾਂਗੇ।
ਇੱਧਰੋਂ ਉੱਚਾ ਚੱਕਣਾ ਮੰਗਦਾ ਇਹ, ਆਹ ਸਪੋਰਟ ਤੋਂ ਉੱਥੋਂ ਚੱਕਾਂਗੇ ਇਹਨੂੰ ਕਿਸੇ ਲੋਟ। ਹੋਰ ਇਹਦਾ ਕੋਈ ਕਿਸ਼ਤੀ ਨਹੀਂ ਬਾਹਰ ਕੱਢਣੀ, ਸ਼ੀਪ ਨਹੀਂ ਬਾਹਰ ਕੱਢਣੀ, ਬੈੱਡ ਨਹੀਂ ਕੱਢਣਾ, ਬਸ ਥ੍ਰੈਸ਼ਰ, ਕੋਈ ਗੇਅਰ ਨਹੀਂ, ਕੋਈ ਕਲੱਚ ਨਹੀਂ, ਕੋਈ ਡੈਕਸ਼ਨ ਨਹੀਂ, ਕੋਈ ਬ੍ਰੇਕ ਨਹੀਂ, ਸਾਰਾ ਓਕੇ ਹੈ। ਘਰੇ ਖੜੀ ਦਾ ਬੈੱਡ ਹੀ ਭਰ ਗਿਆ, ਪਾਣੀ ਪੈ ਗਿਆ ਵਿੱਚ। ਹੁਣ ਇੱਕ ਮੇਰਾ ਵੀਰ ਆਹ ਚੀਜ਼ ਨਾ ਛੇੜਿਆ ਕਰੋ, ਜੋ ਚੱਕਰ ਵਧਾਉਣੇ ਨਾ ਵਿੱਚ ਆਹ ਬੰਦੇ ਪੁਲੀ ਬਦਲ ਦਿੰਦੇ ਨੇ। ਪੁਲੀ ਬਦਲੀ ਗਈ, ਸਾਰੀ ਮਸ਼ੀਨ ਦੇ ਚੱਕਰ ਵੱਧ ਗਏ, ਬਲੋਰ ਦੇ ਵੀ ਵੱਧ ਗਏ। ਮਸ਼ੀਨ ਦਾਣੇ ਮਾਰਨ ਦੀ ਹਟਣ ਦੀ ਬਜਾਏ ਮਾਰੂਗੀ। ਜਾਂ ਤਾਂ ਫਿਰ ਉਧਰੋਂ ਬਲੋਰ ਦੀ ਪੁਲੀ ਵੱਡੀ ਪਾ ਲਿਆ ਕਰੋ ਥੱਲੇ ਵਾਲੀ। ਕਿੱਥੇ ਤਾਂ ਆਪਾਂ ਬਦਲਣੀ ਇੱਕ ਗਰਾਰੀ, ਕਿੱਥੇ ਆਪਾਂ ਸਾਰਾ ਕੁਛ ਛੇੜ ਲਿਆ। ਵੀ ਇਹ ਚੀਜ਼ਾਂ ਨਾਲ ਇਹ ਕੰਮ ਸੈੱਟ ਨੇ। ਜਿਵੇਂ ਵਿਸਾਲਾਂ ਸਾਢੇ ਤੇਰਾਂ ਕੋਈ ਤੇਰਾਂ ਪਾ ਲੈਂਦਾ ਤਾਂ ਉੱਧਰੋਂ ਬਲੋਰ ਦੀ ਵੀ ਸਪੀਡ ਦੁੱਗਣੀ ਹੋ ਗਈ। ਸਾਢੇ ਤੇਰਾਂ ਦੇ ਉੱਤੇ ਹੀ ਉੱਧਰਲੀ ਗਰਾਰੀ ਬਦਲ ਲਈ, ਸਭ ਕੁਝ ਸੈੱਟ ਆ। ਸਭ ਤੋਂ ਪਹਿਲਾਂ ਆਰਮਾਂ ਸੈੱਟ ਕਰਨੀਆਂ ਨੇ, ਓਨਾ ਚਿਰ ਮਸ਼ੀਨ ਨਹੀਂ ਸੈੱਟ ਬਹਿੰਦੀ ਹੁੰਦੀ। ਆਹ ਇਹਦਾ ਸਟੈਂਡ ਜਿਹਾ ਖਰਿਆ ਹੋਇਆ ਸੀ ਥੱਲੇ ਵਾਲਾ, ਉਦੋਂ ਐਂਗਲ ਮੋੜ ਕੇ ਨਵਾਂ ਬਣਾ ਕੇ ਲਾਇਆ ਸੀ ਇਹ। ਨਾ ਤਾਂ ਥੱਲੋਂ ਓਪਨ ਹੋ ਗਿਆ ਇਹ, ਪਾਣੀ ਨਹੀਂ ਖੜ੍ਹਦਾ, ਗੰਦ ਮੰਦ ਨਹੀਂ ਖੜ੍ਹਦਾ ਇਹਦੇ। ਇੱਕ ਆਹ ਟਾਕੀ ਦਾ ਬੜਾ ਨਜ਼ਾਰਾ ਸੀ ਕਣਕ 'ਚ, ਜਦੋਂ ਦੁਪਹਿਰਾ ਜਿਹਾ ਹੁੰਦਾ ਸੀ ਖੋਲ੍ਹ ਦਿੰਦੇ ਸੀ ਇਹਨੂੰ, ਚਲੋ ਜੀ ਮੁੜ ਕੇ ਸੱਤਰ ਪਝੱਤਰ ਸੱਤਰ ਪਝੱਤਰ। ਇਹਦਾ ਲਾਈਟਾਂ ਲੂਟਾਂ ਦਾ ਕੰਮ ਓਕੇ ਹੈ ਸਾਰਾ, ਇੰਡੀ ਇੰਡੀਕੇਟਰ ਨਵੇਂ, ਲਾਈਟਾਂ ਲੂਟਾਂ ਸਾਰੀਆਂ ਓਕੇ ਨੇ। ਇਹਦੀ ਵਾਇਰਿੰਗ ਸਾਂਟ ਹੋਈ ਹੋਈ ਹੈ, ਇਹ ਫਿਰ ਬਿਕਰਮਜੀਤ ਆਪਣਾ ਕੱਢੂ ਹੁਣ, ਅੱਜ ਲਾਉਣੇ ਉਹਨੂੰ ਹਨੇਰੇ ਹੋਏ ਇਹਦੇ 'ਤੇ। ਇਹਨੂੰ ਤਿਆਰ ਕਰਦੇ ਹਾਂ ਪਰਸੋਂ ਨੂੰ ਇਹ ਅਤੇ ਜੱਗੀ ਆਈ ਉਹ ਮਸ਼ੀਨ ਅਤੇ ਦੋਨੇ ਤੋਰਨੀਆਂ ਨੇ। ਚਾਹੇ ਮੈਂ ਜਾ ਕੇ ਛੱਡ ਕੇ ਆਵਾਂ, ਚਾਹੇ ਜੱਗੀ ਜਾਵੇ, ਯਾਨੀ ਕਿ ਦੋਨਾਂ 'ਚ ਇੱਕ ਜਣਾ ਨਾਲ ਚੱਲ ਜੂਗਾ ਅਤੇ ਆਪਣੇ ਜਿਹੜੇ ਬੰਦੇ ਨੇ ਉਹ ਚਲਾਈ ਜਾਣਗੇ। ਅਤੇ ਅੱਜ ਇਹਦਾ ਪੰਪ ਖੋਲ੍ਹ ਦਾਂਗੇ, ਸਵੇਰੇ ਬੰਦਾ ਲੈ ਜਾਊਗਾ ਕਰਾ ਕੇ ਆਪੇ ਇੱਥੇ ਫੜਾ ਜੂ ਫਿਰ, ਚਾਹੇ ਫਿੱਟ ਵੀ ਕਰ ਜੇ ਮੌਕੇ 'ਤੇ। ਯਾਨੀ ਕਿ ਨਜਾਇਜ਼ ਹੀ ਸਾਂਭ 'ਚ ਚੱਲੀ ਹੋਈ ਆ ਮਸ਼ੀਨ, ਹੁਣ ਬੰਦੇ ਕੋਲੇ ਬੇਗੌਰੀ ਹੋ ਗਈ, ਰੰਗ ਤੱਕ ਨਹੀਂ ਮੱਚਿਆ ਇੰਜਨ ਦਾ, ਨਹੀਂ ਬੇਵਾਹ ਕਰਾਈ ਪਈ ਹੁੰਦੀ ਹੈ।
ਟਾਈਮ ਘੱਟ ਹੈ, ਨਹੀਂ ਤਾਂ ਤੇ ਰੀਝਾਂ ਬਹੁਤ ਲਾਉਣੀਆਂ ਤੀਆਂ। ਮਾੜੇ ਮਾੜੇ ਆ ਇਹ ਜਿਹੇ ਰੰਗ ਰੂਪ, ਟੱਚਿੰਗ ਵਾਚਿੰਗ। ਹੁਣ ਲੱਗਦੇ ਆ ਚਾਦਰਾਂ ਨੂੰ, ਚਾਦਰਾਂ ਪੱਟਦੇ ਆ ਫਿਰ ਆਜੂ ਸਮਾਨ ਫਿੱਟ ਕਰੀ ਚੱਲਾਂਗੇ। ਹੋਰ ਤਾਂ ਇਹ ਦਸ਼ਮੇਸ਼ ਦਾ, ਇਹ ਰੂਪ ਰਾਏ ਦਾ, ਉਹ ਏ ਐਸ ਦਾ, ਹਿੰਦ ਦਾ ਹੈ। ਗੈਰੀ ਸੰਧੂ ਵਾਲਾ ਕੱਟ ਪਵਾ ਲਿਆ ਹੈ ਓਏ। ਇਹ ਫਿਰ ਕੀ ਕੀ ਵਿਚਾਰ ਬਣਿਆ ਤੇਰਾ ਇਹ ਕਟਿੰਗ ਕਰਾਉਣ ਤੇ? ਹੈ ਜੇ ਕੀ ਕੁੱਟਿਆ ਨਹੀਂ ਤਾਂ ਇਹ ਕੁੱਟਿਆ ਨਹੀਂ ਇਹ।
ਓਏ ਮੇਰੇ ਸਾਲੇ।
ਪਹਿਲਾਂ ਤਾਂ ਕਹਿੰਦੀ ਮੈਂ ਰੱਖੂੰ, ਮੂੰਹੋਂ ਕੱਢਿਆ ਕਿਉਂ ਫਿਰ? ਇਹ ਇੱਕ ਹੋਰ ਸੱਟ ਸੱਟ ਮਾਰੀ।
ਜਾ ਕੈਂਪਰ ਲਿਆ ਜਾ ਕੇ ਭੱਜ। ਜਾ ਕੈਂਪਰ ਲਿਆ।
ਤੇ ਕਦਾ ਥੋੜਾ ਤੇ ਇੱਧਰ ਇੱਕ ਨਵੀਂ ਆਈਟਮ ਹੋਈ ਹੈ। ਹੁਣ ਜਿਹੜੀ ਆ ਟੱਕਰ ਹੁੰਦੀ ਹੈ ਬੈਰਿੰਗ ਨੂੰ ਲੱਗਣ ਨੂੰ ਹੁੰਦੀ ਹੈ, ਤੇ ਬੰਦਿਆਂ ਨੇ ਕਾਰਵਾਈ ਪਾਈ ਹੋਈ ਹੈ ਕਿ ਸੈਂਟਰ ਪਿੰਨ ਦਾ ਬੁੱਸ ਪਾਤਾ। ਵੀ ਇਹੋ ਜਿਹੇ ਕੰਮਾਂ ਨਾਲ ਕਿਤੇ ਕੰਮ ਚੱਲਦੇ ਹੁੰਦੇ ਨੇ। ਉਹ ਸਾਰੀ ਪਲੇਟ ਦੂਰ ਖੜੀ।
ਹਾਂ, ਗਰਾਰੀ ਵੱਡੀ ਲਾਤੀ ਉਰੇ, ਉਧਰੋਂ ਪੱਥਰ ਘਟਾ ਦੇ।
ਓਏ ਹੋਰ ਆ ਵੀਹ ਵੀਹ ਦੰਦਿਆਂ ਵਾਲੀ, ਇੱਧਰ ਪੰਜਾਹ ਵਾਲੀ। ਆ ਗਿਆ ਬੰਟੀ ਬੌਸ। ਤੇ ਮਲਕੀਤ ਦੀ ਹੋ ਗਈ ਨਾਤੀ ਧੋਤੀ। ਹਾਂਜੀ ਫੋਰਮੈਨ ਜੀ, ਕਿਵੇਂ ਹੈ?
ਸਤਿ ਸ਼੍ਰੀ ਅਕਾਲ ਜੀ।
ਦੋ ਵਾਰ ਜੀ। ਤੇ ਇਹਨੂੰ ਲਾਉਣੇ ਅੰਦਰ। ਇਹਦਾ ਸਮਾਨ ਆਇਆ ਨਹੀਂ, ਇਹਦਾ ਆਇਆ ਪਿਆ। ਚਾਦਰ ਚੂਦਰ ਪੱਟੀ ਗਈ। ਹਾਂ, ਇਹਦਾ ਬਸ ਜੂਠ ਜੀ ਲਾਹ ਲੂਹ ਕੇ ਇਹਦੀ ਕਰਦੇ ਆ ਮੁਰੰਮਤ। ਹੁਣ ਜਾਣੀ ਕਿ ਇਹਦਾ ਤੜਕਿਓਂ ਸੇੜਾਂਗੇ। ਹੁਣ ਉਹ ਮਸ਼ੀਨ ਤਿਆਰ ਕਰਨੀ ਹੈ। ਇੱਕ ਆਪਣੀ ਇਹ ਸਾਫਟ ਹੈ ਜਿਹੜਾ ਗੁੱਲਾ ਮੂਹਰੋਂ ਵੀ ਡਾਊਨ ਹੈ ਸਾਈਜ਼, ਅਤੇ ਉਹ ਗਰਾਰੀ ਬਹੁਤ ਵੱਡੀ ਲਾਈ ਹੋਈ ਹੈ। ਇੱਕ ਇਹਦੇ ਵਿੱਚ ਸਪੇਅਰ ਪਈ ਹੈ, ਉਹਦੇ ਵੀ ਗਰਾਰੀ ਵੱਡੀ ਹੈ। ਐਂ ਆ ਵੀ ਜੇ ਥਰੈਸ਼ਰ ਥਰੂਸ਼ਰ ਕੱਢਿਆ ਨਹੀਂ ਸੀ ਇਹਦਾ, ਹੁਣ ਜੇ ਇਹਨੂੰ ਕੱਲ੍ਹ ਨੂੰ ਧੋਣ ਲੱਗਦੇ, ਕਿਉਂ ਟਾਈਮ ਘੱਟ ਹੈ, ਫੇਰ ਫੇਰ ਧੋਣ 'ਚ ਲੰਘ ਜਾਂਦੇ ਦੋ ਤਿੰਨ ਘੰਟੇ। ਹੁਣ ਚਲੋ ਰਾਤ ਨੂੰ ਨੁੱਚੜ ਨਾਚੜ ਜਾਊਗੀ, ਗੰਦ ਪਿੱਲ ਸਾਰਾ ਪੱਟਤਾ, ਸੀਪਾਂ ਸੂਪਾਂ ਕੱਢ ਲਈਆਂ ਸੀ। ਅਤੇ ਉਹਦਾ ਪੰਪ ਖੋਲ੍ਹਣਾ ਪਊ ਹਿੰਦ ਦਾ, ਜਿਹੜਾ ਐਲੂਮੀਨੀਅਮ ਦਾ ਗੁਟਕਾ ਹੁੰਦਾ ਪੰਪ ਤੇ ਕੰਪਰੈਸਰ ਦੇ ਵਿਚਾਲੇ, ਉਹ ਖਰਾਬ ਆ ਉਹਦਾ ਉਹਦਾ ਟਾਈਮ ਇੱਕ ਥਾਵੇਂ ਨਹੀਂ ਖੜਦਾ। ਇਹ ਨਹੀਂ ਹੈਗੇ, ਵੱਡੇ ਆਉਣਗੇ। ਇਹ ਸਾਫ਼ ਹੋ ਗਿਆ ਜਮਾ। ਬੜਾ ਬੁਰਾ ਹਾਲ ਸੀ, ਪਾਣੀ ਪੂਣੀ ਪੈ ਗਿਆ। ਉਹ ਤਰਪਾਲ ਲਾ ਛੱਡੀ ਵੀ ਪਾੜ ਨਾ ਜਾਵੇ, ਹਨੇਰੀ ਬਹੁਤ ਚੱਲਦੀ ਸੀ। ਇਸੇ ਸਾਰੇ ਸੁੰਡ ਪਏ ਪਏ। ਨਾ ਇਹਦਾ ਗੇਅਰ ਨਾ ਕਲੱਚ, ਸਭ ਓਕੇ ਆ। ਕਲੱਚ ਇਹਦਾ ਇੰਨਾ ਕਰਾਇਆ ਵੀ ਆਹ ਉਂਗਲ ਪਾਲੀ। ਲਓ ਜੀ, ਤੇ ਹੁਣ ਹਾਂ ਹਾਂ ਇਹਦਾ ਯਾਨੀ ਕਿ ਇਧਰ ਕਰੈਂਕ ਦਾ ਪਰਲਾ ਬੈਰਿੰਗ ਟੁੱਟਿਆ ਹੋਇਆ ਸੀ, ਉਹ ਵੈਸੇ ਪੱਟ ਤਾਂ ਦੀ ਪਾਇਆ, ਪਤਾ ਨਹੀਂ ਨਾ ਪਾਇਆ, ਉਹ ਨਹੀਂ ਪਤਾ, ਨਹੀਂ ਪਾਇਆ ਨਹੀਂ ਹਲੇ। ਤੇ ਬਾਕੀ ਯਾਰ ਮੂੰਗੀ ਦਾ ਕੰਮ ਬੁਰਾ ਹਾਲ ਆ, ਇਹੀ ਗੱਲੋਂ ਮੈਂ ਕਦੇ ਚਲਾਈ ਨਹੀਂ ਇਹ 'ਤੇ। ਆਹ ਦੇਖ ਲਓ, ਇਹਦਾ ਗੰਦ ਪਿੱਲ ਬਹੁਤ ਹੁੰਦਾ। ਇਹ ਵੀ ਜਾਣ ਨੂੰ ਕਹਿੰਦੇ ਸੀ ਪਹਿਲਾਂ ਰਾਜਸਥਾਨ, ਮੈਂ ਇਹਨੂੰ ਕਿਹਾ, ਮੈਂ ਕਿਹਾ ਪੱਲਿਓਂ ਲਾ ਕੇ ਜਾਵੇਂਗਾ, ਪੱਲਿਓਂ ਲਾ ਕੇ ਮੁੜੇਗਾ, ਕੁਛ ਨਹੀਂ ਵੱਟੀ ਦਾ ਉੱਥੇ। ਤੇ ਇਹ ਟਾਇਰਾਂ ਦੀ ਲਾ ਲਿਆ ਸੀ ਫੀਡਰ, ਇੱਧਰ ਰੱਸਾ ਬੰਨ੍ਹ ਲਿਆ ਹਿੰਦ ਨਾਲ, ਕਿਉਂਕਿ ਚੈਨ ਚੂਨ ਕੱਢੀ ਹੋਈ ਸੀ, ਹੌਲਾ ਸੀ। ਇਹਨੇ ਪੱਤੀਆਂ ਲਾਈਆਂ ਹੋਈਆਂ ਨੇ, ਆ ਚੈਨ ਇੱਥੇ ਚੱਲਦੀ ਆ, ਪੱਤੀ ਇੱਥੇ ਫਿਰਦੀ ਆ। ਚਲੋ ਚੱਲੀ ਜਾਣ ਦੋ। ਤੇ ਇੱਕ ਇਹਦਾ ਵਿੱਚੋਂ ਲੱਕੜਾਂ ਵਾਲਾ ਸਿਸਟਮ ਜਿਹਾ ਕੱਢਣਾ, ਪੈਪ ਲਾਉਣਾ ਇਹਦੇ। ਕੱਲ੍ਹ ਨੂੰ ਜਾਂਦੇ ਆ, ਲੈ ਕੇ ਆਉਣੇ ਆ ਸਮਾਨ ਸਮੂਨ। ਇਹ ਸਾਲੀਆਂ ਲੱਗੀਆਂ ਹੋਈਆਂ ਨੇ ਕਿੱਕਰ ਦੀਆਂ, ਇਹ ਹਾਰਡ ਨੇ, ਇਹ ਚੈਨ ਘਸਾਉਂਦੀਆਂ ਨੇ। ਹੁਣ ਨਵੀਂ ਚੈਨ ਹੈ, ਉਹਦੀ ਵੀ ਨਹੀਂ ਜਾਇ ਜਾਂਦੀ ਹੋ ਜੂ।
ਬੱਚੇ ਨੂੰ ਵੀ ਇਹ ਸਰਾਖਾਂ ਚੱਲ ਪਾ ਦੇ।
ਇਹ ਮਸ਼ੀਨ ਦੀ ਇਹੀ ਜੀ ਸੈਟਿੰਗ ਸੈੱਟ ਆਈ ਸੀ, ਦੇਖ ਲਓ ਵੀ ਇਹਨੂੰ ਦਵਾਈ ਸੀ ਇਹ, ਮੇਰੇ ਯਾਦ ਨਹੀਂ, ਦੋ ਹਜ਼ਾਰ ਇੱਕੀ ਬਾਈ ਚ ਬਾਈ ਚ ਤੇ ਸਾਰੇ ਇਹਦੇ ਕਾਨ ਕੂਨ ਕੱਢ ਕੇ ਇਹਨੇ ਫਿੱਟ ਕਰਤੀ। ਮੈਂ ਇਹਨੂੰ ਕਿਹਾ, ਮੈਂ ਕਿਹਾ ਕਾਨ ਕੂਨ ਕੱਢ ਲੈ, ਕਹਿੰਦਾ ਮੈਂ ਤਾਂ ਮਿਣੇ ਨਹੀਂ। ਆਹ ਦੇਖ ਲਓ ਵੀ ਇਹਦੇ ਇੱਥੇ ਨਾ ਆਹ ਸਾਰੇ ਭੰਨੇ ਪਏ ਤੇ ਚਿੱਬ ਪਾਏ ਪਏ ਤੇ ਉਹ ਥੱਲੇ ਵਾਲਿਆਂ 'ਚ ਵੀ। ਉਦੋਂ ਬਾਅਦ ਸੱਤ ਸੀਜ਼ਨ ਹੋਏ ਨੇ, ਪਤਾ ਨਹੀਂ ਛੇ ਸੀਜ਼ਨ ਹੋਏ ਨੇ, ਇੱਕ ਵੀ ਰਬੜ ਨਹੀਂ ਬਦਲੀ, ਕੋਈ ਬਰਾਕਟੀ ਨਹੀਂ ਖਰਾਬ ਹੋਈ, ਕੋਈ ਨਟ ਨਹੀਂ ਟੁੱਟਿਆ, ਕਿਸ਼ਤੀਆਂ ਤੱਕ ਨਹੀਂ ਕੱਢੀਆਂ ਇਹਦੀਆਂ ਮਸ਼ੀਨ ਦੀਆਂ ਦੁਬਾਰੇ। ਤੇ ਮੇਨ ਗੇਅਰ ਇਹਦਾ ਸੋਲਾਂ ਦੰਦਿਆਂ ਦਾ ਚੱਲਦਾ। ਆਹ ਗਰਾਰੀ ਦੇਖ ਲਓ, ਸੋਲਾਂ ਦਾ।
ਧੱਕਦਾ ਰਾੜ ਨਹੀਂ, ਰਾੜ ਟਾਈਟ ਹੁੰਦਾ, ਰਾੜ ਛੋਟਾ ਕਰ ਲਓ ਤੁਸੀਂ।
ਆਹ ਹੁਣ ਖੋਲਿਆ ਹੋਇਆ ਜਿਹਾ ਜਗਾੜ ਜਿਹਾ ਸਪੋਰਟ ਸਪਾਟ।
ਵੀਰੇ, ਰਾੜ ਛੋਟਾ ਕਰ ਲਓ, ਫਿਰ ਤੁਹਾਨੂੰ ਵੀ ਸੁੱਕਿਆ ਹੋਇਆ ਛੋਟਾ ਕਰ।
ਹੁਣ ਵਿੱਚ ਬੰਦੇ ਨਾ ਵਹਿਮ 'ਚ ਨੇ ਵੀ ਜੇ ਇਹਦਾ ਇੱਕ ਦੰਦਾ ਘਟਾ ਦਈਏ ਚੱਕਰ ਵੱਧਦੇ ਨੇ, ਘਟਾਏ ਤੋਂ ਇਹਦੇ ਘਟਦੇ ਨੇ, ਜੇ ਇਹਦੇ ਘਟਾਵਾਂਗੇ ਸਟਾਫ ਨੇ ਤਾਂ ਵੱਧਦੇ ਨੇ।
ਪੈਡਲ ਕੀ ਟਾਇਰ ਨੇ, ਪੰਪ ਦਾ ਪੁੱਛਦਾ ਨਹੀਂ ਹੈਗਾ ਨਾ ਹੀ। ਉਹ ਯਾਰ ਮਈ ਯਾਰ ਰਾੜ ਹੀ ਛੋਟਾ ਜਿਹਾ, ਕੀ ਚੱਕਰ?
ਚੱਕਰ ਦਾ ਕੀ ਜੇ ਰਾੜ ਛੋਟੀ ਹੋਵੇ ਫਿਰ ਵੀ
ਇਹਦੀਆਂ ਕਿੱਲੀਆਂ ਕੁੱਲੀਆਂ ਕਸੀ ਗਈਆਂ, ਬਾਸਕਟ ਪੈ ਗਈ, ਗੋਲੀਆਂ ਗਾਲੀਆਂ ਟਾਇਟ ਦੀਆਂ ਰਗੜ ਕੇ ਪਾਈਆਂ ਨੇ, ਲੀਵਰ ਨਹੀਂ ਲੱਗਦਾ ਦੀ ਬਾਸਕਟ ਦਾ।
ਜਿੰਨਾ ਟਾਈਮ ਜਿੰਨਾ ਟਾਈਮ ਪੈਡਲ ਰਹੀ ਜਾਂਦਾ, ਉਹਨਾਂ ਟਾਈਮ ਬ੍ਰੇਕ ਲੱਗ
ਹਾਂ, ਰੱਖਦੀ ਵੀ ਨਹੀਂ ਤੇ ਆ ਹਿੱਲਦਾ ਨਹੀਂ।
ਇਹ ਹੁਣ ਉੱਥੇ ਬੰਦੇ ਕਾਹਲੀ ਕਰੀ ਜਾਂਦੇ ਨੇ, ਉਹ ਬੰਦੇ ਦੀ ਚਲੋ ਪੈਲੀ ਚੰਗੀ ਆ। ਜੇ ਹੁਣ ਇੱਕ ਇਹ ਹੁੰਦਾ ਵੀ ਇੱਕ ਗਾਹਕ ਨਿਕਲ ਗਿਆ, ਮੁੜ ਕੇ ਸਾਰਾ ਸੀਜ਼ਨ ਹੀ ਮਰ ਜਾਂਦਾ। ਹੁਣ ਇਹਨੂੰ ਕੱਲ੍ਹ ਨੂੰ ਰਾਤ ਨੂੰ ਰਵਾਨਾ ਕਰਨਾ।
ਬਣੀ ਨਾ ਮਾਰਿਆ ਜੀ, ਮੈਂ ਬ੍ਰੇਕ ਤਾਂ ਜਮੀ ਲੱਗਦੇ ਨੇ, ਰੁਕਦੀ ਨਹੀਂ ਬ੍ਰੇਕ, ਹੈ ਹੀ ਨਹੀਂ ਪੈਡਲ ਇਹਦਾ।
ਆਪਾਂ ਜਦੋਂ ਮਸ਼ੀਨ ਤਿਆਰ ਕਰਦੇ ਹਾਂ ਕੋਈ ਵੀ, ਇਹ ਤੋਂ ਲੈਂਦੇ ਹੁੰਦੇ ਹਾਂ ਸਟਿੱਕਰ ਕੇ ਕੇ ਮਾਨ ਕਾਰ ਲਾਫ ਕਾਰ ਲਾਈਫ ਨਾਭਾ।
ਚੱਲੀ ਵੀ ਲੋੜ
ਇਹਦੀ ਥੱਲੇ ਵਾਲੀ ਸੀਪ ਸਹੀ ਹੈ, ਉੱਪਰਲੀ ਟੁੱਟੀ ਹੋਈ ਹੈ ਵੱਡੀ ਅਤੇ ਛੋਟੀ ਵੀ, ਉਹ ਨਵੀਆਂ ਪਾਉਣੀਆਂ ਨੇ। ਅਤੇ ਇਹ ਇਹਦੇ ਪਹਿਲਾਂ ਤੋਂ ਹੀ ਆਉਂਦਾ ਹੁੰਦਾ, ਆਪਾਂ ਹੀਰਾਂ ਦੇ ਆਪ ਲਾਏ ਤੇ ਇਹਦਾ ਸਾਰਾ ਯਾਨੀ ਕਿ ਫਾਈਨਲ ਹੈ ਕੰਮ। ਆਹ ਇੱਕ ਨਟ ਪਾਉਣਾ ਰਹਿੰਦਾ ਇਹਦੇ, ਚੱਲ ਚੱਲਾਂ ਪਾ ਪਾ ਕੇ ਸੈੱਟ ਕਰਿਆ ਚ ਕਾਣ ਸੀਗਾ, ਕਿਉਂ ਆਹ ਪਲੇਟ ਲਾ ਲਈ ਕਿਸੇ ਨੇ, ਸੁਰਾਖ ਸੈੱਟ ਨਹੀਂ ਕੀਤੇ ਹੈਗੇ। ਇਹ ਸਟੇ ਛੇ ਸਟਾਫ ਕਰੇ ਹੋ ਗਈ, ਛੇ ਹੋ ਗਈ ਮਲਕੀਤ। ਕਰੈਂਕਾਂ ਦਾ ਸੈੱਟ ਇੱਕ ਰੱਖਾਂਗੇ ਨਾਲ। ਵੈਸੇ ਤਾਂ ਅੱਜ ਤੱਕ ਬਾਬੇ ਦੀ ਕਿਰਪਾ ਨਾਲ ਕਦੇ ਲੋੜ ਨਹੀਂ ਪਈ। ਅਠਤਾਲੀ ਦੰਦਿਆਂ 'ਤੇ ਚਲਾਉਣੇ ਹੁੰਦੇ ਆ, ਵਿੱਚ ਕਹਿੰਦੇ ਨੇ ਅਠਤਾਲੀ 'ਤੇ ਐਂ ਨਾ ਹੋ ਜੇ, ਵਾਹ ਨਾ ਹੋ ਜੇ। ਉਹ ਕੰਮ ਉਦੋਂ ਹੋਣਾ ਜਦੋਂ ਕੰਮ ਕੋਈ ਹੋਰ ਕਰਦਾ, ਗਰਾਰੀ ਕੋਈ ਹੋਰ ਬਦਲਦਾ।
ਹਾਂ, ਤੂੰ ਕਿੱਥੇ ਆ?
ਇਹਨੂੰ ਕੁਰੀ ਜਾਂਦਾ ਓਏ। ਹਾਂ, ਕੀ ਹੋ ਗਿਆ?
ਹੈ। ਆਹ ਮੈਂ ਇਹ ਕਹਿਣਾ, ਦੇਖ ਪੈਡਲ ਇੰਨੇ ਹਾਰਡ ਨੇ ਇਹ, ਦੇਖ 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 ਪੈਂਦੇ ਆ ਧੱਕਾ ਇਹਨੂੰ, ਇਹ ਮਗਰ ਮੰਗ ਰਹੀ ਹੈ।
ਉਹ ਯਾਰ ਇਹ ਹੁਣ ਇਹ ਕੰਮ ਨਹੀਂ ਕਰ ਰਿਹਾ। ਹਾਂ, ਇਹ ਮਗਰ ਮੰਗ ਰਿਹਾ ਸਾਰਾ ਕੁਛ, ਪੈਡਲ ਬਣੇ ਨਹੀਂ ਰਿਹਾ।
ਜੇ ਮੰਨ ਜੇ ਆਪਾਂ
ਇਹਨੇ ਹੁਣ ਉਦੋਂ ਛੇੜਖਾਨੀ ਕਰ ਲਈ, ਦੋ ਦੋ ਡਬਲ ਪੈਡਲ ਕਰ ਲਿਆ, ਪਰ ਇਹ ਨਹੀਂ ਛੇੜੇ।
ਹਾਂ ਜੇ ਮੰਨ ਲਾ ਹੁਣ ਆਪਾਂ ਚਾਹੇ ਰਾੜਾਂ ਵੱਢ ਕੇ ਛੋਟੀਆਂ ਹੋ ਜਾਣ,
ਚਾਹੇ ਰਾੜਾਂ ਛੋਟੀਆਂ ਹੋਣ, ਚਾਹੇ ਉਹ ਪਿੱਛੇ ਹੋਣ, ਫੇਰ ਇਹ ਕੰਮ ਕਰੂ,
ਆਹ ਰਾੜਾਂ ਵੱਢ ਕੇ ਛੋਟੀਆਂ ਹੋ ਗਈਆਂ, ਪਿਸਟਨ ਸਾਰਾ ਵਿੱਚ ਨੂੰ ਪੂਰੀ ਧੱਕ ਪੈਣ।
ਪੂਰਾ ਕੰਮ ਕਰਨ ਲੱਗ ਜੂਗਾ।
ਪਹਿਲਾ ਨੰਬਰ ਤੇ ਤਾਂ ਆਹ ਰਾੜਾਂ ਵੱਢ ਕੇ ਛੋਟੀਆਂ ਕਰਾਂਗੇ।
ਪਿਸਟਨ ਕੰਮ ਹੀ ਨਹੀਂ ਕਰਦਾ, ਬ੍ਰੇਕਾਂ ਮਾਰਦੇ ਸਾਰਾ ਹਿੱਲਦਾ।
ਹਾਂ ਹਾਂ,
ਤੇ ਜਿਹੜੇ ਦੇਖਤਾ ਦੇਖੀ ਕਿਵੇਂ ਜੰਪ ਲੂ ਲੈ ਲੈ
ਆਹੋ, ਉਹਦੇ
ਉਹ ਤਾਂ ਧੱਕੀ ਨਹੀਂ ਜਾਂਦਾ ਵਿੱਚੋਂ ਸਮਾਨ ਇਹਦਾ।
ਧੱਕੇ ਨਹੀਂ ਜਾਂਦਾ। ਹਾਂ,
ਅਗਲਾ ਮੈਂ ਹੀ ਲੈ ਜਾਊਂਗਾ।
ਉਹ
ਉਹ ਇਹ ਤਾਂ ਲੈ ਜਾਂਦਾ ਹੁੰਦਾ ਕਈ ਵਾਰ ਮੂਹਰੋਂ ਕੋਈ ਇਹੋ ਜਿਹਾ ਜੇ, ਫੇਰ ਕੀ ਕਰਾਂਗੇ?
ਰੱਬ ਨਾ ਕਰੇ ਯਾਰ ਮੂਹਰੇ ਇਹ ਜਾ ਜੇ ਉੱਤੇ ਚੱਕ
ਸਾਡੇ ਨਾਲ ਹੋਈ ਸੀ, ਅਸੀਂ ਮਸ਼ੀਨ ਲਈ ਜਦੋਂ ਗਰਾਇਆਂ ਵਾਲਾ ਪੁਲ ਉਤਰਦੇ ਹਾਂ, ਪੁਲਿਸ ਵਾਲੇ ਤੇ ਦੋ ਦਾਰੂ ਦੂਰੂ ਪੀਤੀ ਹੋਈ,
ਜੱਗੀ ਆਹ ਨੁਕਸਾ ਇੱਧਰ ਤਰੀਕੇ ਨਾਲ
ਸਾਰੀ ਫਿਰਦੇ ਨੇ ਮਗਰ।
ਜਦੋਂ ਦਾਰੂ ਪੀਤੀ ਹੋਈ ਉਹਨਾਂ ਨੇ ਪਤਾ ਨਹੀਂ ਕੀ ਦਿਲ 'ਚ ਆਈ,
ਚਾਹੇ ਤਾਂ ਵੱਢ ਕੇ ਰਾੜਾਂ ਛੋਟੀਆਂ ਕਰ ਲਈਏ, ਰਾੜਾਂ ਵਿਚਲਾ
ਨੁਕਸ ਮੁੱਕਣ
ਗੱਡੀ ਰੋਕ ਕੇ ਟਾਕੀ ਖੋਲ੍ਹ ਕੇ ਮੂਹਰੇ ਆ ਗਿਆ, ਉਹ ਮਸ਼ੀਨ ਦੇ ਬ੍ਰੇਕ ਨਾ ਲੱਗਣ।
ਸਮਾਨ ਨਹੀਂ ਧੱਕ ਰਹੀਆਂ। ਦੇਖੀ ਆਹ ਚੀਜ਼ ਸਾਰੀ
ਫੇਰ
ਫੇਰ ਕੀ, ਮੈਂ ਹੱਥ ਖੜੇ ਕਰਤੇ ਵੀ ਇਹ ਨਹੀਂ ਰੁਕਦੀ।
ਨਾ ਨਾ ਸਿਲੰਡਰ ਬਦਲਣ ਦੀ ਲੋੜ।
ਉਹ ਡਰਦਾ ਹੀ ਪਰਾਂ ਹੋ ਗਿਆ, ਉਹ ਆਪ ਗੱਡੀ 'ਚੋਂ ਪਰਾਂ ਹੋ ਗਿਆ, ਗੱਡੀ ਨੇ ਗੱਡੀ ਪਰਾਂ ਕਰ ਲਈ।
ਪਟੀਸ਼ਨ ਸੀਟ ਤੇ ਆਪਾਂ ਮਾਰ ਦਿੰਦੇ ਨਾ ਸਾਡਾ ਉਹ ਕੰਮ ਬਣ ਇਹਦਾ ਹੁਣ ਤੂੰ ਦੇਖ ਰਿਹਾ ਤੇ ਆ ਗਿਆ ਦਿਮਾਗ
ਫਿਰ ਮਗਰ ਨਹੀਂ ਲਾਈ ਗੱਡੀ।
ਨਾ ਉਹ ਦਾਰੂ ਪੀਤੀ ਹੋਈ ਤੇ ਉਹਨੇ ਖਬਰਾਂ ਕੀ ਦਿਮਾਗ 'ਤੇ ਗੱਲ ਚੜੀ ਹੋਊ।
'ਚ ਨਾਲ ਲੱਗ ਜਾਂਦਾ।
ਇਹ ਆਪਣਾ ਹਿੰਦ ਦੇ ਨਾਲ ਟਾਇਰ ਆਇਆ ਸੀ, ਇਹ ਸਟਿੱਪਣੀ ਰਹਿ ਗਈ, ਇਹ ਜੱਗੀ ਦਾ।
ਆ ਵੀ ਛੋਟੀਆਂ ਕਰਨੀਆਂ ਪੈਣਗੀਆਂ, ਛੋਟੀਆਂ ਕਰਕੇ ਵਿੱਚੋਂ
ਇਹ ਵੱਡਾ ਫੋਰਮੈਨ ਆ ਸਾਡਾ। ਹੋਰ ਫੋਰਮੈਨ ਸਾਹਿਬ, ਕੰਮ ਕੁਮ ਦੱਸ ਕੋਈ।
ਇਹ ਇੰਨਾ ਕੀ ਕੰਮ ਕਰਨਾ, ਹੋਰ ਕੁਛ ਨਹੀਂ ਕਰਨਾ।
ਤੂੰ ਐ ਚੱਲ ਉਧਰ ਚੱਲ, ਤੂੰ ਐ ਦੱਸ ਟੂਲ ਕਿਹੜਾ ਬਣਾਇਆ। ਚੱਲ ਚੱਲ ਚੱਲੀਏ, ਚੱਲ ਦਿਖਾ। ਦੇਖ ਲੈ, ਤੇਰੇ ਡੈਡੀ ਤੋਂ ਇੰਨੇ ਸਾਲਾਂ ਚ ਟੂਲ ਨਹੀਂ ਬਣਿਆ, ਪਰ ਤੈਂ ਬਣਾਤਾ। ਇਹ ਸਾਡੇ ਛੋਟੇ ਫੋਰਮੈਨ ਦੇ ਕੰਮ ਨੇ। ਹਾਂ ਦੱਸ, ਆਹ ਬਣਾਇਆ? ਆਹਾ, ਲਓ ਜੀ, ਆਹ ਲਓ ਜੀ, ਆਹ ਇਹਨੇ ਟੂਲ ਬਣਾਇਆ। ਚਾਬੀ ਵੀ ਲਾਤੀ ਪਤੰਦਰ ਨੇ, ਲੋਕ ਲੱਗਦਾ ਕਰਤਾ। ਲਓ। ਇਹ ਪਰ ਲੋਕ ਤੇਰਾ ਪੁੱਠਾ ਹੀ ਲੱਗਦਾ ਯਾਰ। ਹਾਂ ਦੇਖੋ, ਚੱਕੋ ਜੀ। ਉਹ ਡੈਕ ਡੈਕਸਨਾਂ ਦੀ ਆਵਾਜ਼ ਤਾਂ ਕੱਢ ਕੇ ਦਿਖਾ ਦੇ। ਕੱਢੀ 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 ਕੱਢ। ਐਂ ਕਿਉਂ ਕਰਦਾ ਯਾਰ? ਇੱਕ ਵਾਰੀ, ਇੱਕ ਵਾਰੀ ਕੱਢ। ਇਹ ਨੇ ਕੰਬਾਈਨਾਂ ਦੇ ਫੈਨ। ਹਾਂ, ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਕੰਮ ਨਾਲ, ਨਵੀਂ ਵੀਡੀਓ ਨਾਲ। ਧੰਨਵਾਦ ਜੀ। ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਠੀਕ ਹੈ।